ਆਹ ਜਿਹੜਾ ਪਾਊਡਰ ਬਣਾਇਆ ਜੀ, ਇੱਕ ਵਾਰ ਬਣਾਓਗੇ ਤਾਂ ਬਹੁਤ ਸਾਰੀਆਂ ਜਿਹੜੀਆਂ ਤੁਹਾਡੀਆਂ ਪ੍ਰੋਬਲਮ ਨੇ ਉਹਨਾਂ ਨੂੰ ਹੱਲ ਕਰ ਸਕਦਾ। ਜਿਵੇਂ ਹੁਣ ਕਿ ਬਰਸਾਤ ਦਾ ਮੌਸਮ ਹੈ ਤੇ ਬਹੁਤ ਜ਼ਿਆਦਾ ਜਿਹੜੀ ਵਾਇਰਲ ਇਨਫੈਕਸ਼ਨ ਹੋਣ ਦਾ ਆਪਾਂ ਨੂੰ ਚਾਂਸਸ ਹੁੰਦੇ ਨੇਗੇ, ਜਿਵੇਂ ਕਈ ਵਾਰ ਆਪਾਂ ਨੂੰ ਜ਼ੁਕਾਮ ਹੋ ਗਿਆ ਜਾਂ ਪੁਰਾਣੇ ਤੋਂ ਪੁਰਾਣਾ ਰੇਸ਼ਾ, ਬਲਗਮ ਹੈ ਛਾਤੀ ਵਿੱਚ ਜਮ੍ਹਾਂ, ਜਾਂ ਆਪਣੇ ਗਲੇ ਵਿੱਚ ਦਰਦ ਹੁੰਦਾ, ਖਾਰਸ਼ ਹੈ, ਬਹੁਤ ਹੀ ਜ਼ਿਆਦਾ ਨੱਕ ਵਿੱਚ ਰੇਸ਼ਾ, ਉਸ ਚੀਜ਼ਾਂ ਨੂੰ ਇਹ ਵਧੀਆ ਕੰਟਰੋਲ ਕਰਦਾ ਜੀ। ਇਹਦੇ ਲਈ ਆਪਾਂ ਲੈਣੇ ਨੇ ਜੀ 100 ਗ੍ਰਾਮ ਭੁੱਜੇ ਛੋਲੇ, 50 ਗ੍ਰਾਮ ਆਪਾਂ ਲੈਣੀ ਹੈ ਜੀ ਧਾਗੇ ਵਾਲੀ ਮਿਸ਼ਰੀ, ਜੋ ਕਿ ਠੰਡਕ ਦਿੰਦੀ ਹੈਗੀ, ਤੇ ਆਪਾਂ ਇਹੀ ਪਾਉਣੀ ਹੈ। ਇਹਦੀ ਜਗ੍ਹਾ ਆਪਾਂ ਖੰਡ ਨਹੀਂ ਪਾ ਸਕਦੇ ਕਿਉਂਕਿ ਉਹ ਰੇਸ਼ੇ ਨੂੰ ਵਧਾਉਂਦੀ ਆ। ਸ਼ੱਕਰ ਜਾਂ ਆਪਾਂ ਮਿਸ਼ਰੀ ਇਹਦੇ ਵਿੱਚ ਪਾ ਸਕਦੇ ਹਾਂ। ਤੇ 50 ਗ੍ਰਾਮ ਆਪਾਂ ਲਿਆ ਹੋਇਆ ਜੀ ਤਵਾਸੀਰ, ਇਹਦਾ ਪਾਊਡਰ ਮੈਂ ਬਣਾ ਕੇ ਪਹਿਲੇ ਹੀ ਰੱਖਿਆ ਹੋਇਆ ਸੀ, ਉਹ ਮੇਰੇ ਕੋਲ ਪਿਆ ਸੀ, ਉਹ ਪਾਵਾਂਗੇ ਜੀ। ਇਸ ਪ੍ਰਕਾਰ ਦਾ ਹੁੰਦਾ ਤਵਾਸੀਰ, ਇਹ ਵੀ ਤੁਸੀਂ ਜ਼ਰੂਰ ਲੈ ਲਿਓ ਜੀ। ਇਹ ਵੀ ਮਤਲਬ ਜੋ ਵੀ ਆਪਣੇ ਜਮਾਂ ਬਲਗਮ ਹੁੰਦੀ ਆ ਉਹਨੂੰ ਬਾਹਰ ਕੱਢਦਾ ਗਾ ਤੇ ਬਹੁਤ ਵਧੀਆ ਫਾਇਦਾ ਕਰਦਾ। 50 ਗ੍ਰਾਮ ਆਪਾਂ ਲਈ ਹੈ ਜੀ ਮਾਮਰਾ ਗਿਰੀ ਬਦਾਮ, ਇਹੀ ਲੈਣੇ ਨੇ ਜੀ, ਦੂਜੇ ਨਹੀਂ ਆਪਾਂ ਪਾਉਣੇ, ਇਹਦੇ ਨਾਲ ਵੀ ਬਹੁਤ ਫਾਇਦਾ ਹੁੰਦਾ ਗਾ। ਤੇ 50 ਗ੍ਰਾਮ ਆਪਾਂ ਲਵਾਂਗੇ ਜੀ ਬਿਲ ਦੀ ਗੁੱਦ, ਜੋ ਕਿ ਬਹੁਤ ਫਾਇਦਾ ਕਰਦੀ ਹੈ ਜਿਨ੍ਹਾਂ ਨੂੰ ਰੇਸ਼ਾ ਪੁਰਾਣੇ ਤੋਂ ਪੁਰਾਣਾ ਜਾਂ ਬਲਗਮ ਹੈ ਜਾਂ ਜਿਵੇਂ ਜ਼ੁਕਾਮ ਹੋ ਜਾਂਦਾ, ਤਾਂ ਇਹ ਜਿਹੜਾ ਮਤਲਬ ਚੀਜ਼ ਹੈ ਇਹ ਤੁਸੀਂ ਜ਼ਰੂਰ ਪਾਇਓ। ਬਿਲ ਦੀ ਗੁੱਦ ਹੈ ਜੀ, 50 ਗ੍ਰਾਮ ਆਪਾਂ ਇਹ ਪਾਵਾਂਗੇ। 20 ਗ੍ਰਾਮ ਆਪਾਂ ਪਾਵਾਂਗੇ ਜੀ ਸੌਂਫ। ਕਈ ਵਾਰ ਹੁਣ ਜਿਵੇਂ ਨੱਕ ਰਾਹੀਂ ਬਹੁਤ ਹੀ ਜ਼ਿਆਦਾ ਪਾਣੀ ਡਿੱਗਦਾ, ਰੇਸ਼ਾ ਬਹੁਤ ਜ਼ਿਆਦਾ, ਤਾਂ ਸੌਂਫ ਆ ਜਿਹੜੀ ਪਾਣੀ ਨੂੰ ਸੋਕਦੀ ਹੈ, ਸੋ 20 ਗ੍ਰਾਮ ਆਪਾਂ ਸੌਂਫ ਪਾਉਣੀ ਆ। 10 ਗ੍ਰਾਮ ਆਪਾਂ ਪਾਵਾਂਗੇ ਜੀ ਭੂਰੀ ਮਿਰਚ, ਇਹ 10 ਗ੍ਰਾਮ ਹੀ ਲੈਣੀ ਹੈ ਜੀ। ਇਹ ਵੀ ਰੇਸ਼ੇ ਵਾਸਤੇ ਬਹੁਤ ਵਧੀਆ ਫਾਇਦਾ ਕਰਦੀ ਹੈ। ਸੋ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਇਹਨਾਂ ਦਾ ਆਪਾਂ ਜਿਹੜਾ ਪਾਊਡਰ ਆ ਉਹ ਤਿਆਰ ਕਰ ਲੈਣਾ। ਸੋ ਪਾਊਡਰ ਤਿਆਰ ਕਰਨ ਵੇਲੇ ਆਪਾਂ ਪਾਵਾਂਗੇ ਜੀ 100 ਗ੍ਰਾਮ ਭੁੱਜੇ ਛੋਲੇ ਸਮੇਤ ਜਿਹੜੇ ਛਿਲਕੇ ਉਹ ਪਾ ਲੈਣੇ, ਜ਼ਿਆਦਾ ਛਿਲਕੇ ਹੋਣ ਤਾਂ ਕੱਢ ਸਕਦੇ ਹੋ, ਨਹੀਂ ਆਪਾਂ ਵਿੱਚ ਪਾ ਸਕਦੇ ਹਾਂ। 50 ਗ੍ਰਾਮ ਆਪਾਂ ਪਾਵਾਂਗੇ ਜੀ ਤਵਾਸੀਰ, ਇਹ ਪਾਊਡਰ ਪਹਿਲਾਂ ਪਿਆ ਸੀ, ਉਹ ਤਾਂ ਵੈਸੇ ਬਰੀਕ ਬਰੀਕ ਹੁੰਦਾ, ਮੋਟਾ ਮੋਟਾ ਜਿਹਾ। 50 ਗ੍ਰਾਮ ਆਪਾਂ ਪਾਏ ਜੀ ਮਾਮਰਾ ਗਿਰੀ ਬਦਾਮ, 20 ਗ੍ਰਾਮ ਆਪਾਂ ਪਾਵਾਂਗੇ ਜੀ ਸੌਂਫ, 10 ਗ੍ਰਾਮ ਆਪਾਂ ਪਾਈਏ ਜੀ ਭੂਰੀ ਮਿਰਚ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਲਾਂਗੇ। ਤੇ ਆਹ ਦੋ ਚੀਜ਼ਾਂ ਜਿਹੜੀਆਂ ਮਿਸ਼ਰੀ ਤੇ ਬਿਲ ਦੀ ਗੁੱਦ, ਥੋੜ੍ਹੇ ਜਿਹੇ ਹਾਰਡ ਹੁੰਦੇ ਨੇ, ਨਾਲੇ ਮਿਸ਼ਰੀ ਵਿੱਚ ਧਾਗਾ ਹੁੰਦਾ, ਇਹ ਆਪਾਂ ਕੱਢ ਲਾਂਗੇ। ਤੇ ਇਹਨਾਂ ਦੋਨੇ ਚੀਜ਼ਾਂ ਨੂੰ ਆਪਾਂ ਅਲੱਗ ਤੋਂ ਪੀਸਾਂਗੇ ਕਿਉਂਕਿ ਮਿਕਸੀ ਵੀ ਨਾ ਖਰਾਬ ਹੋ ਜੇ, ਤੇ ਇਹਨਾਂ ਨੂੰ ਆਪਾਂ ਇੱਕ ਵਾਰ ਕੁੱਟ ਲਾਂਗੇ। ਤੇ ਹੁਣ ਆਪਾਂ ਬਣਾ ਲਾਂਗੇ ਜੀ ਪਾਊਡਰ। ਤੇ ਇੱਕ ਵਾਰ ਤੁਸੀਂ ਬਣਾ ਕੇ ਜਦੋਂ ਟਰਾਈ ਕਰੋਗੇ, ਬੱਚਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਜੋ ਵੀ ਮਤਲਬ ਇਹਨੂੰ ਖਾਊਗਾ ਪਾਊਡਰ ਨੂੰ, ਤਾਂ ਇਹਦੇ ਨਾਲ ਫਾਇਦੇ ਹੀ ਫਾਇਦੇ ਹੋਣ, ਨੁਕਸਾਨ ਕੋਈ ਨਹੀਂ ਹੋਣਾ ਜੀ। ਤੇ ਆਪਾਂ ਜਿਹੜੀ ਮਿਸ਼ਰੀ ਸੀ ਉਹਦੇ ਵਿੱਚੋਂ ਧਾਗਾ ਕੱਢ ਲਿਆ ਤੇ ਉਹ ਮਿਸ਼ਰੀ ਨੂੰ ਵੀ ਮੋਟਾ ਮੋਟਾ ਕੁੱਟ ਲਿਆ ਸੀਗਾ। ਤੇ ਜਿਹੜੀ ਬਿਲ ਦੀ ਗੁੱਦ ਹੈ ਜ਼ਿਆਦਾ ਹਾਰਡ ਹੁੰਦੀ ਹੈ, ਤੇ ਇਸ ਕਰਕੇ ਇਹਨਾਂ ਨੂੰ ਆਪਾਂ ਪਾ ਕੇ ਜੀ ਕੁੰਡੀ ਵਿੱਚ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਾਂਗੇ। ਤੇ ਇਹਨੂੰ ਵੈਸੇ ਆਪਾਂ ਮਿਕਸੀ ਵਿੱਚ ਪਾ ਕੇ ਪਾਊਡਰ ਤਿਆਰ ਕਰਨਾ ਹੈਗਾ। ਤੇ ਜਿਹੜੇ ਪਾਊਡਰ ਆ ਜੀ, ਜਿਵੇਂ ਸੌਂਫ ਹੋ ਗਈ ਜਾਂ ਬਿਲ ਦੀ ਗੁੱਦ ਹੋ ਗਈ, ਮੋਟਾ ਮੋਟਾ ਰਹਿ ਜਾਂਦਾ, ਤੇ ਇਹਨੂੰ ਛਾਨਣਾ ਵੀ ਜ਼ਰੂਰੀ ਹੈ ਤਾਂ ਜੋ ਜਿਹੜਾ ਵਧੀਆ ਪਾਊਡਰ ਉਹ ਬਣ ਕੇ ਤਿਆਰ ਹੋ ਜੇ। ਤੇ ਹੁਣ ਆਪਾਂ ਜਿਹੜਾ ਪਾਊਡਰ ਇੱਕ ਪਲੇਟ ਵਿੱਚ ਕੱਢ ਲਿਆ ਸੀ ਕਿਉਂਕਿ ਆਪਾਂ ਇਹਨੂੰ ਛਾਣ ਕੇ ਹੀ ਤਿਆਰ ਕਰਾਂਗੇ। ਇਹਦੇ ਵਿੱਚ ਮੋਟੀ ਮੋਟੀ ਸੌਂਫ ਜੀ ਰਹਿੰਦੀ ਹੈਗੀ। ਹੁਣ ਆਪਾਂ ਪਾਈ ਹੈ ਜੀ 50 ਗ੍ਰਾਮ ਬਿਲ ਦੀ ਗੁੱਦ ਤੇ 50 ਗ੍ਰਾਮ ਹੀ ਆਪਾਂ ਪਾਈ ਹੈ ਜੀ ਮਿਸ਼ਰੀ, ਤੇ ਦੋਨੇ ਚੀਜ਼ਾਂ ਦਾ ਜਿਹੜਾ ਆਪਾਂ ਪਾਊਡਰ ਆ ਉਹ ਤਿਆਰ ਕਰ ਲਾਂਗੇ। ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਵਧੀਆ ਮਿਕਸ, ਜਿਹੜਾ ਵਧੀਆ ਪਾਊਡਰ ਆ ਬਣ ਕੇ ਜਦੋਂ ਤਿਆਰ ਹੋਊਗਾ, ਰੈਗੂਲਰ ਲਵਾਂਗੇ ਤਾਂ ਬਹੁਤ ਹੀ ਫਾਇਦਾ ਕਰਦਾ ਜੀ। ਹੁਣ ਇਹ ਅਜ਼ਮਾਇਆ ਹੋਇਆ ਜੀ, ਬਹੁਤ ਮਤਲਬ ਇਹਦੇ ਨਾਲ ਫਾਇਦੇ ਹੀ ਫਾਇਦੇ ਹੁੰਦੇ ਨੇ। ਹੁਣ ਜਿਵੇਂ ਮੀਂਹ ਦਾ ਮੌਸਮ ਹੈ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਆਪਾਂ ਨੂੰ ਵਾਇਰਲ ਇਨਫੈਕਸ਼ਨ ਹੋ ਜਾਂਦੀ ਹੈ, ਬੱਚਿਆਂ ਨੂੰ ਜ਼ੁਕਾਮ ਹੋ ਜਾਂਦਾ ਗਾ, ਗਲਾ ਦਰਦ ਕਰਦਾ ਗਾ, ਨੱਕ ਵਿੱਚ ਰੇਸ਼ਾ ਬਹੁਤ ਵਗਦਾ, ਜਾਂ ਜਿਨ੍ਹਾਂ ਨੂੰ ਪੁਰਾਣੇ ਤੋਂ ਪੁਰਾਣੇ ਰੇਸ਼ੇ ਦੀ ਪ੍ਰੋਬਲਮ ਆ, ਉਹ ਇਹ ਪਾਊਡਰ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣ, ਕਿਉਂਕਿ ਇਹ ਅਜ਼ਮਾਇਆ ਹੋਇਆ ਗਾ ਅਤੇ ਇਹਦੇ ਨਾਲ ਫਾਇਦੇ ਹੀ ਹੁੰਦੇ, ਨੁਕਸਾਨ ਕੋਈ ਨਹੀਂ ਜੀ ਇਹਦਾ। ਕਿਉਂਕਿ ਜਿਹੜੇ ਭੁੱਜੇ ਛੋਲੇ ਆ, ਉਹ ਵੀ ਜਿਹੜੇ ਆਪਣੇ ਰੇਸ਼ੇ ਨੂੰ ਵਧੀਆ ਠੀਕ ਕਰਦੇ ਨੇ, ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਐਨਰਜੀ ਹੀ ਦੇਣਗੀਆਂ। ਅਤੇ ਹੁਣ ਆਪਾਂ ਇਹਨੂੰ ਛਾਣ ਕੇ ਜਿਹੜਾ ਮੋਟਾ ਮੋਟਾ ਬਚ ਗਿਆ ਸੀਗਾ, ਉਹਨੂੰ ਆਪਾਂ ਦੁਬਾਰਾ ਤੋਂ ਮਿਕਸੀ ਵਿੱਚ ਪਾ ਕੇ ਜਿਹੜਾ ਇਹਦਾ ਪਾਊਡਰ ਉਹ ਵਧੀਆ ਤਿਆਰ ਕਰ ਲਿਆ ਜੀ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਅਤੇ ਹੁਣ ਆਪਾਂ ਇਹਨੂੰ ਕਿਸੇ ਵੀ ਕੰਟੇਨਰ, ਏਅਰ ਟਾਈਟ ਕੰਟੇਨਰ 'ਚ ਹੀ ਪਾ ਕੇ ਰੱਖਣਾ। ਮੀਂਹ ਦਾ ਮੌਸਮ ਆ ਜੀ, ਸਿੱਲ ਫੜ ਜਾਂਦੇ ਜਲਦੀ, ਇਸ ਕਰਕੇ ਕਿਸੇ ਵੀ ਡੱਬੇ ਵਿੱਚ ਸਟੋਰ ਕਰਕੇ ਰੱਖ ਲਈ ਵੀ ਇਹ ਸਿੱਲ ਨਾ ਫੜੇ ਅਤੇ ਵਧੀਆ ਪਿਆ ਰਵੇ। ਅਤੇ ਇਹਨੂੰ ਆਪਾਂ ਦੋ ਟਾਈਮ ਲੈਣਾ ਜੀ, ਦੁੱਧ ਦੇ ਨਾਲ ਦੋ ਦੋ ਚਮਚ, ਅਤੇ ਜਿਹੜੇ 10 ਸਾਲ ਤੋਂ ਹੇਠਾਂ ਨੇ ਬੱਚੇ, ਉਹ ਇੱਕ ਇੱਕ ਚਮਚ ਸਵੇਰੇ ਸ਼ਾਮ ਦੁੱਧ ਦੇ ਨਾਲ ਲੈ ਸਕਦੇ ਨੇ। ਬਹੁਤ ਫਾਇਦਾ ਕਰਦਾ ਜੀ, ਜ਼ਰੂਰ ਟਰਾਈ ਕਰਕੇ ਦੇਖਣਾ ਇੱਕ ਵਾਰ, ਕਿਉਂਕਿ ਜਦੋਂ ਇਹ ਆਪਾਂ ਲੈਂਦੇ ਤਾਂ ਆਪਣੀ ਜਿਹੜੀ ਬਹੁਤ ਸਾਰੀਆਂ ਕਾਮਨ ਪ੍ਰੋਬਲਮ ਨੇ ਉਹ ਹੱਲ ਹੁੰਦੀਆਂ ਨੇ। ਸੋ ਇੱਕ ਵਾਰ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।